ਫੇਰ ਨਹੀਂ ਕਰਾਉਣਾ ਰਿਸ਼ਤਾ।
ਹੋਰ ਜੀ, ਕੀ ਹਾਲ ਚਾਲ ਆ ਫੇਸਬੁੱਕ ਵਾਲੇ?
ਠੀਕ ਆ ਜੀ ਬੱਬੂ, ਵਧੀਆ।
ਅੱਜ ਆਪਾਂ ਜਿਹੜੇ
ਕੰਮ ਨੂੰ ਲੱਗੀ ਸੀ।
ਪੈਪ ਲਾਉਣ ਲੱਗੇ ਸੀ ਸ਼ਾਫਟ ਨੂੰ, ਤੇ ਲਾਈਟ ਚਲੀ ਗਈ ਸੀ, ਉਹ ਸਾਡਾ ਖਰਾਬ ਹੋ ਗਿਆ ਸੀ ਜਗਾੜ ਵੀ।
ਸਾਡਾ ਚੰਗਾ ਸੀਗਾ, ਖਰਾਬ ਹੋ ਗਿਆ ਸੀ।
ਜਗਾੜ ਮੇਨ ਜਾਣੀ ਕਿ ਵੈਲਡਿੰਗ ਸਾਡਾ ਹੋ ਗਿਆ ਸੀ ਖਰਾਬ ਤੇ ਉਹ ਸੈੱਟ ਕਰਾ ਕੇ ਲੈ ਕੇ
ਇੱਧਰ ਲਵਾ ਕੇ ਲਿਆਂਦਾ, ਠੀਕ ਆ ਨਾ?
ਬਾਈ ਪਾਨਾ ਲੈ ਆਈ ਦਸ ਗਿਆਰਾਂ ਦਾ।
ਆਂਦਾ। ਤੇ ਅੱਜ ਆਪਾਂ
ਦਸ ਗਿਆਰਾਂ। ਅੱਜ ਆਪਾਂ ਬਾਈ ਦੇ ਨਾਲ ਲੱਗੀ।
ਦੁਬਾਰਾ ਵੀਡੀਓ ਚਾਲੂ ਕਰਨ ਲੱਗੇ ਆ। ਇਹ ਆਪਾਂ ਫੀਡਰ ਦੇ ਵਿੱਚ ਮਾਲ ਭਰਨ ਤੋਂ ਸਿਸਟਮ ਸੀਗਾ ਆਪਣਾ ਵੀ, ਤੇ ਪੱਤੀਆਂ ਲਾਉਣੀਆਂ ਸੀ। ਪੱਤੀਆਂ ਦੀ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸਾਂਝੀ।
ਹਟ ਜਾ।
ਬੰਦੇ ਤਾਂ ਅਸੀਂ ਅਣਜਾਣ ਜਿਹੇ ਹੀ ਆ।
ਹਾਂ।
ਅੱਗੇ ਸਾਡਾ ਲਾਡੀ ਕਹੀ ਜਾਂਦਾ, ਸਾਫ਼ ਪਤਾ ਲੱਗਦਾ ਵੀ ਅਣਜਾਣ ਬੰਦੇ ਨੇ ਲਾਈਆਂ।
ਚਾਡੀ। ਇਹ ਸਾਡਾ ਕਹੀ ਜਾਂਦਾ ਚਾਡੀ।
ਚਲੋ ਠੀਕ ਹੈ ਫਿਰ, ਅਣਜਾਣ ਵੀ ਬੰਦੇ ਕੰਮ ਕਰ ਕਰਕੇ ਹੀ ਮਾਹਰ ਬਣਦੇ ਆ। ਜੇ ਆਪਾਂ ਬੈਠੇ ਰਹੀਏ ਵੀ ਆਪਾਂ ਨੂੰ ਇਹ ਕੰਮ ਕਰਨਾ ਹੀ ਨਾ ਆਊਗਾ, ਤੇ ਫੇਰ ਤਾਂ ਉਹ ਕੰਮ ਕਾਹਦਾ ਹੋਣਾ ਜੀ।
ਕੀ ਕਰਦਾ ਹੁਣ?
ਰਾਡ ਲਾਉਣ ਦੀ ਕੋਸ਼ਿਸ਼ ਕਰ ਰਿਹਾ।
ਅਗਲਾ ਕਰਤਾ ਜਗਾਡਾ ਦੱਸਦਾ ਨਹੀਂ ਗਾ।
ਤੇ ਅੱਜ ਆਪਾਂ ਕੱਲ੍ਹ ਇਹਨਾਂ ਨੇ ਛੁੱਟੀ ਕੀਤੀ ਸੀਗੀ ਬੰਦਿਆਂ ਨੇ, ਝੂਠ ਝਾਠ ਬਥੇਰੇ ਮਾਰੇ ਇਹਨਾਂ ਨੇ। ਕੋਈ ਕਹਿੰਦਾ ਮੈਂ ਭੂਆ ਚੜਾਉਣ ਚੱਲਿਆ ਤੇ ਕੋਈ ਕਹਿੰਦਾ ਮੈਂ ਭੈਣ ਕੋਲੇ ਚੱਲਿਆ, ਪਰ ਇਹਨਾਂ ਨੂੰ ਪਤਾ ਨਹੀਂ ਵੀ ਆਪਾਂ ਵੀ ਪੁੱਛਾਂ ਕੱਢ ਲੈਂਦੇ ਆ।
ਝੂਠ ਮਾਰਿਆ ਤੇ ਲੈਟ ਗਈ।
ਲਾਈਟ ਤਾਂ ਨਹੀਂ ਗਈ, ਤਾਰ ਹਿੱਲ ਗਈ ਹੈ।
ਰਾੜ ਲਾ ਲਈ ਵਿੱਚ ਹੀ।
ਆ ਲਿਆ ਕੇ ਰਾੜ ਲਾ ਦੇ ਵਿੱਚ, ਹਿੱਲੇ ਤਾਂ ਨਾ।
ਬਾਈ ਜੀ, ਆਪਣੇ ਕੋਲੇ ਘਾਣ ਹੁੰਦਾ ਜੀ ਇੱਕ।
ਬਲੇਡ ਵੀ ਚੱਕ ਲਈ ਘਾਣ ਇਹਨਾਂ ਆ ਇੱਥੇ ਦਾ ਬਾਈ ਖੜਾ
ਹੈ ਬਾਈ।
ਹਾਂ,
ਫੋਰਮੈਨ ਤਾਂ ਨਹੀਂ ਲੈ ਕੇ ਘਾਣ।
ਘਾਣ ਆ ਫੋਰਮੈਨਾਂ ਕੋਲੇ ਇੱਧਰ, ਮੈਂ ਘਾਣ ਤੋਂ ਕੀ ਕਰਾਉਣਾ, ਮੈਂ ਤਾਂ ਆਪਦਾ ਮਾਸ ਬਚਾਉਣਾ ਤੁਹਾਡੇ ਤੋਂ।
ਬਲੇਡ ਵੀ ਚੱਕ ਲੈ ਬਲੇਡ। ਆ ਜਾਣਗਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਇਹ ਹੈ ਜੀ ਸਾਡਾ ਚਾਡੀ।
ਸਾਡੀ ਸਾਹਿਬ ਜੀ। ਯਾਰ ਬਲੇਡ ਬਲੇਡ ਲਿਆ।
ਲਓ ਜੀ, ਆ ਗਈ ਆਪਾਂ ਧਿਆਨ ਦਾ ਲੱਗੇ ਲੈ ਇਹ ਉਹ ਨਾਟ ਹੀ
ਬਲੇਡ ਲਿਆ, ਇਹਦੇ ਝੰਡਣਾ ਹੀ ਹੈ।
ਚਾਡੀ ਸਾਹਿਬ ਜੀ।
ਲਾਵਾਂਗੇ। ਹਾਂ,
ਪੱਟਣਾ ਹੀ ਹੈ ਬਸ ਆਪਾਂ ਰਿਆ ਤਾਂ ਨਟ ਲਾਵਾਂਗੇ।
ਨੜਾਂ ਨੜਾਂ ਵਾਲੇ ਪਹਿਲਾਂ ਖੋਲ ਦਈਏ ਸਾਰੇ, ਬਾਅਦ ਚ ਗ੍ਰਾਈਂਡਰ ਨਾਲ ਰਗੜ ਕੇ ਮਾੜਾ ਜਿਹਾ ਇਹਨੂੰ ਮਾਰ ਕੇ ਚਲਾ ਮਾਰ ਕੇ ਚਲੋ ਜੀ।
ਮੈਂ ਟੱਪ ਗਿਆ ਇਹ।
ਹੈਂ,
ਤੇ ਆਪਾਂ ਪੱਤੀ ਲਾਉਣ ਲੱਗੇ ਆ ਜੀ।
ਆ ਪਲੇਟਾਂ ਲਾ ਦੇ
ਇਹ ਉਹ ਯਾਰ ਗ੍ਰਿਪ ਜਿਹਾ ਨਾ ਲਾਈਏ ਇਹਦੇ 'ਚ,
ਮੈਂ ਦੇਖ ਲਾ
ਇਹ ਗੇੜੇ ਨਾਲ ਤਾਰ ਜੀ ਹਿੱਲ ਜਾਂਦੀ ਆ। ਉਹਨੂੰ ਲਾਡੀ ਨੂੰ ਕਿਹਾ ਰਾੜ ਪਾ ਦੇ ਇਹਦੇ ਵਿੱਚ, ਤੇ ਉਹ ਕਿਹੜਾ ਪਾਉਂਦਾ। ਇਹ ਐ ਨੀ ਗੱਲ ਬਣਨੀ ਇਹਦੀ ਲਾਡੀ ਸਿਆ।
ਉਹਦੇ ਤਸਲੇ ਸੀ
ਲਾਡੀ ਓਏ, ਇਹ ਡੱਕੇ ਲਿਆ ਸੁੱਕੇ ਜਿਹੇ ਆ,
ਹਾਂਜੀ।
ਸੁੱਕੇ ਤਾਂ ਹੈ ਨਹੀਂ ਗੱਡੇ।
ਗਿੱਲੇ ਲਾ ਦੇ, ਤੈਨੂੰ ਕਿਹੜਾ ਕੋਈ ਕਹਿੰਦੀ ਇਹ। ਆਈ ਆਈ ਭੱਜ ਕੇ ਯਾਰ ਕੰਮ ਨਿਬੇੜ ਗਏ।
ਆ ਖੋਲ ਗਿਆ, ਆ ਬਦਲਣੀ ਹੈ।
ਹਾਂ ਹਾਂ, ਇਹ ਬਦਲਣਾ ਹੀ ਆ।
ਉਹ ਲਾਡੀ, ਇਹ ਵੀ ਆਪਣੀ ਤਾਰ ਹਿੱਲ ਜਾਂਦੀ ਹੈ ਜੀ, ਤੇ ਇਹਦਾ ਕਰਦੇ ਆ ਕੋਈ ਇਲਾਜ।
ਆ ਗਏ ਜੀ, ਆ ਗਏ ਦੋ ਮਿੰਟ।
ਆ ਗ੍ਰਿਪ ਜਿਹਾ ਹੀ ਲਾ ਦੇ ਆਹ ਵਿੱਚ, ਆ ਪੱਖੇ ਵਾਲਾ, ਨਾਲੇ ਪੱਖਾ ਚੱਲ ਪਊ। ਆ ਲਾ ਕੇ ਨਾ ਚੰਗੀ ਤਰ੍ਹਾਂ ਆ, ਜਾਂ ਤੇਰਾਂ ਨੰਬਰ ਦੇ ਕਾਬਲੇ ਪਾ ਦੇ ਵਿੱਚ,
ਲਾ ਕੇ ਕਾਬਲੇ ਲਾ ਦੇ ਯਾਰ।
ਇਹ ਫੋਰਮੈਨ ਤੋਂ ਹੀ ਪੈਣਗੇ ਬਈ, ਫੋਰਮੈਨ ਤੋਂ ਹੀ ਪੈਣਗੇ।
ਉਹ ਵੀ ਕੰਮ ਠੀਕ ਆ। ਹੈਂ, ਇਹ ਤੇਰੀ ਸੁੱਖ ਨਹੀਂ ਮੰਗਦੇ ਹੈਂ,
ਹੂੰ, ਉਹ ਮਹਾਰਾਜ ਨਾ ਮਾਰੇ ਬੰਦਾ ਹੁਣ ਹੈ
ਇਹ ਕਹਿੰਦੇ ਪੱਲੀ।
ਤੇ ਜਿਹੜੇ ਬੰਦੇ ਮਾਰੀ ਜਾਂਦੇ ਉਹ
ਹੈਂ,
ਨਹੀਂ ਲੱਗਣੀ।
ਉਹ ਇਥੋਂ ਹੋਰ ਕੁਛ ਲਾ ਦੇ, ਤੂੰ ਵੀ ਢਿੱਲਾ ਹੀ ਆ ਬੰਦਾ ਤਾਂ ਹਨਾ। ਹੋਰ ਫਿਰ ਫੋਰਮੈਨ ਆ, ਕੱਲ ਫਿਰ ਛੁੱਟੀ ਕਰ ਲਈ।
ਛੁੱਟੀ ਕਰਨੀ ਸੀ, ਬੰਦੇ ਸਭ ਆਪੋ ਆਪਣੇ ਕੰਮਾਂ ਤੇ ਗਏ ਸੀ।
ਹੂੰ ਚੰਗੀ ਤਰ੍ਹਾਂ ਫਸਾ ਦੇ ਡੱਕੇ ਵੀ ਜਿਹੜੇ ਦੁਬਾਰਾ ਵੈਲਡਿੰਗ ਆਪਣਾ ਖੜੇ ਨਾ।
ਕੀ
ਨਹੀਂ ਮਿਲਿਆ ਹੁਣ ਕਿੰਨੀ ਕਿੰਨੀ ਲੱਗਣੀ ਕਰਨਾ ਹੈ ਕਰਨਾ ਹੈ ਦੋ ਤਿੰਨ।
ਮਾੜੀ ਟੇਢੀ ਲੱਗਦੀ ਲੱਗਦੀ ਪੱਤੀ ਮੈਨੂੰ।
ਮੈਨੂੰ ਨਾ ਆਇਆ ਲੱਗਦਾ।
ਹੂੰ।
ਮੈਂ ਕਿਹਾ ਢਿੱਲਾ ਕੰਮ ਕਰ ਉਹ ਢਿੱਲਾ ਕਹਿੰਦਾ ਵਧੀਆ ਬਾਅਦ ਚ ਢਿੱਲਾ ਢਿੱਲਾ ਉਹ ਬੜਾ ਬੜਾ
ਲਾਈਟਰ ਨਹੀਂ ਤੈਨੂੰ ਪੁੱਛਿਆ। ਆ ਚੇਸੀ ਵਾਲੇ ਨਟਾਂ ਨੂੰ ਹੱਥ ਮਾਰ ਲਿਆ ਸੀ ਰੂਪ। ਲੱਗਦਾ ਨਹੀਂ ਮਾਰਿਆ। ਇਹ ਕਰਦੇ ਟੈਟ ਮੇਰਾ ਵੀਰਾ, ਢਿੱਲਾ ਨਟ।
ਲਾਡੀ।
ਜਿੰਨੇ ਵੀ ਨਟ ਕੋਈ ਨਟ ਨਾ ਢਿੱਲਾ ਰਵੇ।
ਇੱਧਰ ਵੀ ਹੱਥ ਮਾਰਦੇ ਸਾਰੇ। ਲੋਕ ਝੰਡੀਆਂ ਲੈਣੀਆਂ, ਇੱਧਰ ਦੂਜੇ ਚੈਨਲ ਕਰਦੇ।
ਇਹ ਆਪਾਂ ਬਣਾ ਰਹੇ ਹਾਂ ਸ਼ਾਫਟ ਦੇ ਉੱਤੇ ਲਾਉਣ ਨੂੰ ਪੈਪ।
ਹੈਲੋ ਬਾਈ ਜੀ, ਫੋਨ ਤੇ ਗੱਲ ਕਰਾਇਆ ਜੀ। ਹੈਲੋ ਬਾਈ।
ਹਾਂ, ਇਹ ਮੁੰਸ਼ੀ ਦਾ ਫੋਨ ਆ। ਆ ਕਰਾ ਮੁੰਸ਼ੀ ਨਾਲ ਗੱਲ ਕਰਾ। ਆ ਗਿਆ ਓਏ, ਫੋਨ ਆ ਗਿਆ ਤੇਰੀ ਘਰ ਆਈ ਦਾ।
ਬਾਰਾਂ ਦਾ
ਯਾ ਵੇ ਆ ਵੇਖੀ, ਆ ਸੱਲਾਂ ਨੂੰ ਸਹੀ ਆ, ਉਹ ਪਰਲੇ ਪਰਲੇ ਪਾਸੇ ਦਾ ਹੈ ਪਿਆ।
ਸਹੀ ਹੈ।
ਕਿੰਨੇ ਦਾ?
ਉਹ ਭਰਾਵਾ, ਮੈਂ ਤਾਂ ਤੇਰੀਆਂ ਨਿਸ਼ਾਨੀਆਂ ਤੇ ਤਾਂ ਲਾਤਾ, ਤੂੰ ਮਾੜਾ ਜਿਹਾ ਵੇਖਿਆ ਕਿਉਂ ਵੀ?
ਹਾਂ।
ਹੁਣ ਤਾਂ ਮਾੜੇ ਮਾੜੇ ਟਾਂਕੇ ਲਾਏ ਆ, ਫੇਰ ਆਪਾਂ ਵੇਖਾਂਗੇ ਤਾਂ ਠਾਂ। ਚਲੋ ਠੀਕ ਆ ਬਾਈ ਜੀ, ਧੰਨਵਾਦ। ਅੱਜ ਦਾ ਬਲੌਗ ਆਪਣਾ ਇੱਥੇ ਹੀ ਸਮਾਪਤ ਹੁੰਦਾ। ਫੇਰ ਆਪਾਂ ਅਗਲੇ ਬਲੌਗ ਨਾਲ ਮਿਲਾਂਗੇ ਤੁਹਾਡੇ ਨਾਲ। ਤੇ ਤੁਹਾਨੂੰ ਪਤਾ ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਸਬਸਕ੍ਰਾਈਬ ਕਰੋ। ਪੇਜ ਆਪਣਾ ਹੈਗਾ ਕੰਬਾਈਨ ਲਵਰ, ਉਹਨੂੰ ਵੀ ਤੁਸੀਂ ਕਮੈਂਟ, ਸ਼ੇਅਰ ਤੇ ਲਾਈਕ ਕਰੋ। ਧੰਨਵਾਦ।